ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪ੍ਰਸਾਦ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜੋ ਖਡੂਰ ਸਾਹਿਬ ਵਿਖੇ ਦੀਵਾਨ ਸਜਿਆ ਹੋਇਆ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਬਿਰਾਜਮਾਨ ਹਨ। ਉਹਨਾਂ ਦੇ ਚਰਨਾਂ ਵਿੱਚ ਧੰਨ ਬਾਬਾ ਬੁੱਢਾ ਜੀ ਬਿਰਾਜਮਾਨ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਿਰਾਜਮਾਨ ਨੇ, ਨਾਲ ਹੀ ਧੰਨ ਭਾਈ ਬਾਲਾ ਜੀ ਜਨਮ ਸਾਖੀ ਸਿੱਖ ਸੰਗਤਾਂ ਨੂੰ ਸਰਵਣ ਕਰਾਉਣ ਦੇ ਲਈ ਉਹ ਵੀ ਬਿਰਾਜਮਾਨ ਹਨ। ਨਾਲ ਗੁਰੂ ਦੇ ਸਿੱਖ ਜਿੱਥੇ ਭਾਈ ਜੀਵਾ ਜੀ, ਭਾਈ ਧਿੰਗਾ ਜੀ ਇਤਿਆਦਿਕ, ਭਾਈ ਜੀਵਾ ਜੀ ਜਿਹੜੇ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਭਾਈ ਪਾਰੋ ਜੀ, ਭਾਈ ਜੁਲਕਾ ਜੀ, ਇਸ ਤਰ੍ਹਾਂ ਲਿਖਾਰੀ ਭਾਈ ਪੈੜਾ ਮੋਖਾ ਜੀ ਬਿਰਾਜਮਾਨ ਹਨ, ਆਪਣੀ ਸਾਰੀ ਸਮੱਗਰੀ ਲੈ ਕੇ, ਕਾਗਜ਼ ਕਲਮ ਦਵਾਤ ਲੈ ਕੇ। ਅਤੇ ਧੰਨ ਭਾਈ ਬਾਲਾ ਜੀ ਨੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਹੁਕਮ ਕਰੋ ਕਿ ਚੱਲ ਰਹੀ ਲੜੀਵਾਰ ਕਥਾ ਜੋ ਸਿੱਖ ਸੰਗਤਾਂ ਨੂੰ ਸਰਵਣ ਕਰਾਵਾਂ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸ਼ਾਰਾ ਕੀਤਾ। ਇਸ਼ਾਰੇ ਨੂੰ ਪਾ ਕੇ ਧੰਨ ਭਾਈ ਬਾਲਾ ਜੀ ਸਿੱਖ ਸੰਗਤਾਂ ਨੂੰ ਇਉਂ ਸਰਵਣ ਕਰਾਉਣ ਲੱਗੇ, ਆਖਿਆ ਕਿ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਓ, ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਗਏ ਹਨ ਸੰਗਲਾਦੀਪ ਨੂੰ। ਅਤੇ ਸੰਗਲਾਦੀਪ ਜਦੋਂ ਪਹੁੰਚੇ, ਭਾਈ ਮਰਦਾਨਾ ਜੀ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਆਪਾਂ ਹੁਣ ਕਿੱਥੇ ਆ ਗਏ ਹਾਂ? ਅਤੇ ਗੁਰੂ ਸਾਹਿਬ ਜੀ ਨੇ ਆਖਿਆ, ਚੱਲ ਬਈ ਮਰਦਾਨਿਆਂ, ਹੁਣ ਚੱਲੀਏ। ਅਤੇ ਉੱਥੋਂ ਚੱਲ ਕੇ ਜਿਵੇਂ ਹੀ ਸਮੁੰਦਰ ਸਾਹਮਣੇ ਆ ਗਿਆ ਹੈ, ਸਮੁੰਦਰ ਨੂੰ ਜਾਣ ਦੇ ਲਈ ਗੁਰੂ ਪਾਤਸ਼ਾਹ ਜੀ ਨੇ ਸਮੁੰਦਰ ਵੱਲ ਧਿਆਨ ਕੀਤਾ ਅਤੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨੇ ਵੀ ਸਮੁੰਦਰ ਵੱਲ ਤੱਕਣਾ ਕੀਤਾ। ਅਤੇ ਭਾਈ ਮਰਦਾਨਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਇਹ ਸਮੁੰਦਰ ਬੜਾ ਡਾਢਾ ਹੈ, ਇਹ ਬੜਾ ਦੂਰ ਦੂਰ ਤੱਕ ਦਿਖਾਈ ਦੇ ਰਿਹਾ, ਕਿਵੇਂ ਇਸ ਦੇ ਉੱਪਰੋਂ ਪਾਰ ਲੰਘਾਂਗੇ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ ਮਰਦਾਨਾ ਜੀ, ਆਪ ਜੀ ਮੂਲ ਮੰਤਰ ਨੂੰ ਜਪਦੇ ਆਓ ਅਤੇ ਅਸੀਂ ਵੀ ਮੂਲ ਮੰਤਰ ਜਪਾਂਗੇ, ਤੁਸੀਂ ਵੀ ਮੂਲ ਮੰਤਰ ਜਪਦੇ ਆਓ ਸਾਡੇ ਪਿੱਛੇ ਪਿੱਛੇ, ਅਤੇ ਸਹਿਜੇ ਹੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਇਸ ਸਮੁੰਦਰ ਨੂੰ ਆਪਾਂ ਤਰ ਜਾਵਾਂਗੇ, ਪਾਰ ਹੋ ਜਾਵਾਂਗੇ। ਇਸੇ ਤਰ੍ਹਾਂ ਹੋਇਆ। ਗੁਰੂ ਪਾਤਸ਼ਾਹ ਜੀ ਮੂਲ ਮੰਤਰ ਜਪਦੇ ਹਨ, ਨਾਲ ਹੀ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਉਹ ਵੀ ਮੂਲ ਮੰਤਰ ਜਪਦੇ ਹੋਏ ਸੰਗਲਾਦੀਪ ਪਹੁੰਚੇ। ਜਾ ਕੇ ਬਾਗ ਦੇ ਵਿੱਚ ਬੈਠੇ। ਬਾਗ ਸੁੱਕਾ ਸੀ।
ਤੇ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਾਈ ਬਾਲਾ ਜੀ ਨੇ, ਭਾਈ ਮਰਦਾਨਾ ਜੀ ਨੇ ਆਸਣ ਵਿਛਾਇਆ ਤੇ ਬਿਰਾਜਮਾਨ ਹੋ ਗਏ ਸਤਿਗੁਰੂ ਜੀ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ, ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਸ਼ਬਦ ਉਚਾਰਨ ਕੀਤੇ ਤੇ ਨਾਲ ਦੀ ਨਾਲ ਕੀ ਦੇਖਦੇ ਨੇ ਕਿ ਸਾਰਾ ਬਾਗ ਹਰਾ ਭਰਾ ਹੋ ਗਿਆ ਹੈ। ਜਿਹੜੇ ਸੁੱਕੇ ਦਰਖਤ ਸਨ ਉਹ ਵੀ ਹਰੇ ਹੋ ਗਏ, ਬੂਟੇ ਸਭ ਲਹਿ ਲਹਾ ਰਹੇ ਨੇ, ਫੁੱਲ ਚਮਕ ਰਹੇ ਹਨ। ਸੋ ਦੇਖਿਆ ਬਾਗਬਾਨ ਨੇ ਕਿ ਇਹ ਬਾਗ ਨੂੰ ਕੀ ਹੋ ਗਿਆ ਹੈ, ਜਿਹੜਾ ਪਹਿਲਾਂ ਸੁੱਕਾ ਸੀ, ਆਹ ਮਹਾਂਪੁਰਸ਼ਾਂ ਦੇ ਸੰਤਾਂ ਦੇ ਆਉਣ ਦੇ ਨਾਲ ਇਹ ਸਾਰਾ ਬਾਗ ਹਰਾ ਭਰਾ ਹੋ ਗਿਆ ਹੈ। ਸੋ ਜਾ ਕੇ ਕਾਹਲੀ ਦੇ ਨਾਲ, ਖੁਸ਼ੀ ਦੇ ਨਾਲ ਜਾ ਕੇ ਰਾਜੇ ਨੂੰ ਆਖਿਆ ਕਿ ਤਿੰਨ ਫਕੀਰ ਆਏ ਹਨ, ਕਿਉਂਕਿ ਉਹ ਫਕੀਰ ਦੇ ਆਉਣ ਦੇ ਨਾਲ ਹੀ ਸਾਰਾ ਬਾਗ ਹਰਾ ਭਰਾ ਹੋ ਗਿਆ ਹੈ। ਤਾਂ ਉਸ ਸਮੇਂ ਰਾਜੇ ਨੇ ਦੇਖਿਆ ਵੀ ਪਹਿਲਾਂ ਜਿਸ ਤਰ੍ਹਾਂ ਬੇਅੰਤ ਪਖੰਡੀ ਆਉਂਦੇ ਹਨ, ਇਹੋ ਜਿਹੇ ਸੰਤ ਮੈਂ ਬਹੁਤ ਵੇਖੇ ਨੇ, ਸੋ ਉਹਨਾਂ ਦੀ ਜਾ ਕੇ ਪਰਖ ਕਰਦੇ ਹਾਂ। ਸੋ ਪਰਖ ਕਰਨ ਦੇ ਲਈ ਉਹਨਾਂ ਨੇ ਇਸਤਰੀਆਂ ਭੇਜੀਆਂ। ਇਸਤਰੀਆਂ ਨੇ ਅਨੇਕ ਤਰ੍ਹਾਂ ਦੇ ਹਾਵ ਭਾਵ, ਨਿਰਤਕਾਰੀ ਹੋਰ ਗਹਿਣੇ ਇਤਿਆਦਿਕ ਸਰੀਰ ਨੂੰ ਸ਼ਿੰਗਾਰ ਕਰਕੇ ਬੇਅੰਤ ਤਰ੍ਹਾਂ ਦੇ ਗੁਰੂ ਪਾਤਸ਼ਾਹ ਜੀ ਨੂੰ ਲੁਭਾਉਣਾ ਚਾਹੁੰਦੇ ਸਨ। ਪਰ ਸਤਿਗੁਰੂ ਜੀ ਨੂੰ ਜੋ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਰ ਜਗ ਮੰਡਲ ਕਰੇ, ਉਹਨਾਂ ਨੂੰ ਕੌਣ ਪ੍ਰਭਾ ਸਕਦਾ ਸੀ। ਜਦੋਂ ਉਹ ਇਸਤਰੀਆਂ ਵੀ ਹੰਭ ਗਈਆਂ, ਸੋ ਉਹਨਾਂ ਨੇ ਦੇਖਿਆ ਵੀ ਹੁਣ ਇਹ ਮਹਾਤਮਾ ਸਾਡੀ ਪਕੜ ਵਿੱਚ ਨਹੀਂ ਆ ਰਹੇ। ਸੋ ਮੱਥਾ ਟੇਕ ਕੇ ਚਲੀਆਂ ਗਈਆਂ ਅਤੇ ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਸ਼ਬਦ ਉਚਾਰਨ ਕਰਕੇ ਸਮਝਾਉਣਾ ਕੀਤਾ ਕਿ ਗਾਛੋ ਪੁੱਤਰੀ ਰਾਜ ਦੁਆਰ, ਤੇ ਆਪ ਇਹ ਸਾਰੇ ਚੀਜ਼ਾਂ ਛੱਡ ਕੇ ਪਰਮੇਸ਼ਰ ਦਾ ਨਾਮ ਜਪੋ, ਵੰਡ ਕੇ ਛਕੋ, ਕਿਰਤ ਕਰੋ। ਇਸ ਤਰ੍ਹਾਂ ਦਾ ਉਪਦੇਸ਼ ਦਿੱਤਾ ਸਤਿਗੁਰੂ ਜੀ ਨੇ ਇਹਨਾਂ ਇਸਤਰੀਆਂ ਨੂੰ। ਇਹਨਾਂ ਨੇ ਜਾ ਕੇ ਰਾਜੇ ਨੂੰ ਆਖਿਆ ਕਿ ਇਹ ਜਿਹੜੇ ਸੰਤ ਮਹਾਂਪੁਰਸ਼ ਆਏ ਨੇ, ਮਹਾਤਮਾ ਆਏ ਨੇ, ਇਹ ਅਸਲ ਵਿੱਚ ਸੱਚੇ ਹਨ। ਸੋ ਇਹ ਸਾਡੇ ਜੋ ਸਾਡੀ ਨਿਰਤਕਾਰੀ ਤੋਂ, ਹਾਰ ਸ਼ਿੰਗਾਰ ਤੋਂ ਨਹੀਂ ਪ੍ਰਭਾਵਿਤ ਹੋਏ, ਸੋ ਇਹ ਕੋਈ ਰੱਬ ਰੂਪ ਹਨ। ਸੋ ਰਾਜੇ ਦੀ ਵੀ ਤਸੱਲੀ ਹੋ ਗਈ। ਸੋ ਰਾਜਾ ਵੀ ਆਇਆ ਗੁਰੂ ਪਾਤਸ਼ਾਹੀ ਚਰਨਾਂ ਵਿੱਚ। ਸੋ ਇਹਨੇ ਵੀ ਆ ਕੇ ਸਤਿਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਹੱਥ ਬੰਨ੍ਹ ਕੇ ਬੈਠ ਗਿਆ। ਤੇ ਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਰਾਜਨ ਆਓ। ਤਾਂ ਰਾਜੇ ਨੇ ਆਖਿਆ ਜੀ ਕਿਰਪਾ ਕਰੋ, ਹੁਣ ਮੈਨੂੰ ਮੇਰਾ ਪਾਰ ਉਤਾਰਾ ਕਰੋ ਤਾਂ ਕਿ ਮੈਂ ਸੰਸਾਰ ਭਵਜਲ ਤੋਂ ਤਰ ਜਾਵਾਂ। ਸੋ ਭਾਈ ਮਨਸੁਖ ਮੈਨੂੰ ਦੱਸ ਗਏ ਸਨ, ਸੋ ਉਹ ਆਪ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਹੋ, ਆਪ ਜੀ ਕਿਰਪਾ ਕਰੋ। ਤਾਂ ਉਸ ਸਮੇਂ ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ ਕਿ ਕਿਵੇਂ ਰਾਜੇ ਸ਼ਿਵਨਾਭ ਨੂੰ ਉਪਦੇਸ਼ ਦਿੱਤਾ, ਕੀ ਉੱਥੇ ਵਾਰਤਾਲਾਪ ਹੋਈ, ਕਿਵੇਂ ਸਮਝਾਇਆ। ਸੋ ਉਹ ਸਾਰਾ ਪ੍ਰਸੰਗ ਮੈਂ ਆਪ ਜੀ ਦੇ ਸਾਹਮਣੇ ਤੁਹਾਡੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ ਰੱਖਦਾ ਹਾਂ। ਸੋ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਸਤਿਗੁਰੂ ਜੀ, ਰਾਜਾ ਸ਼ਿਵਨਾਭ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਬੜੀ ਸੁੰਦਰ ਧਰਮਸ਼ਾਲਾ ਬਣਾਈ, ਬਹੁਤ ਸੁੰਦਰ ਦਰਵਾਜ਼ੇ ਚਿੱਤਰਕਾਰੀ ਤੇ ਕਰਵਾਏ, ਨਾਨਾ ਪ੍ਰਕਾਰ ਦੇ ਬਸਤਰ ਵਿਛਾਏ ਅਤੇ ਸਾਰੇ ਅੰਦਰ ਗੁਲਾਬ ਦਾ ਛਿੜਕਾਅ ਕੀਤਾ। ਉਸ ਵਿੱਚ ਇੱਕ ਬੜਾ ਅਦਭੁਤ ਪਲੰਘ ਡਾਹਿਆ, ਉੱਪਰ ਅਨੂਪਮ ਵਿਛਾਉਣੇ ਵਿਛਾਏ। ਇਸ ਪ੍ਰਕਾਰ ਦੀ ਰਚਨਾ ਰਚ ਕੇ ਜਦ ਗੁਰੂ ਜੀ ਪਾਸ ਗਿਆ ਤਾਂ ਅੱਗੋਂ ਗੁਰੂ ਜੀ ਨਜ਼ਰ ਨਾ ਆਏ। ਰਾਜਾ ਬੜਾ ਵਿਆਕੁਲ ਹੋ ਗਿਆ। ਜੰਗਲ ਬੇਲੇ ਢੂੰਡਦਾ ਫਿਰੇ, ਦੌੜ ਦੌੜ ਕੇ ਦਰੱਖਤਾਂ, ਪੱਤਿਆਂ, ਪਰਿੰਦਿਆਂ, ਪਹਾੜਾਂ, ਸਰੋਵਰਾਂ ਕੋਲੋਂ ਪੁੱਛੇ ਕਿ ਤੁਸਾਂ ਕਿਤੇ ਸਤਿਗੁਰੂ ਜੀ ਤਾਂ ਨਹੀਂ ਦੇਖੇ? ਆਖਰ ਜਦ ਕੁਝ ਪਤਾ ਨਾ ਲੱਗਾ ਤਾਂ ਇਹ ਵਿਚਾਰਦਾ ਹੋਇਆ ਕਿ ਹਾਏ, ਮੇਰੀ ਕਿਸਮਤ ਹੀ ਐਸੀ ਖੋਟੀ ਹੈ ਜਿਸ ਨੂੰ ਇਹੋ ਜਿਹੇ ਪੂਰੇ ਸਤਿਗੁਰਾਂ ਦੇ ਦਰਸ਼ਨ ਨਹੀਂ ਹੋ ਸਕਦੇ। ਸੋ ਭੁੰਜੇ ਡਿੱਗ ਪਿਆ ਅਤੇ ਬੇਸੁੱਧ ਹੋ ਗਿਆ। ਨੌਕਰ ਨੇ ਜਦ ਹੋਸ਼ ਵਿੱਚ ਲਿਆਂਦਾ ਤਾਂ ਅੱਗੋਂ ਸਤਿਗੁਰੂ ਜੀ ਬੈਠੇ ਹੋਏ ਦੇਖ ਕੇ ਬੜੇ ਬੜਾ ਪ੍ਰਸੰਨ ਹੋ ਕੇ ਚਰਨਾਂ 'ਤੇ ਪੈ ਗਿਆ ਅਤੇ ਬੇਨਤੀ ਕਰਨ ਲੱਗਾ, ਮਹਾਰਾਜ, ਮੈਂ ਆਪ ਜੀ ਦੀ ਆਗਿਆ ਅਨੁਸਾਰ ਧਰਮਸ਼ਾਲਾ ਬਣਾ ਲਈ ਹੈ, ਸੋ ਹੁਣ ਚੱਲ ਕੇ ਗਰੀਬ ਦਾ ਨਗਰ ਪਵਿੱਤਰ ਕਰੋ। ਗੁਰੂ ਜੀ ਇਹ ਬੇਨਤੀ ਸੁਣ ਕੇ ਰਾਜੇ ਨਾਲ ਤੁਰ ਪਏ। ਰਾਜੇ ਨੇ ਪਲੰਘ ਪਰ ਬਿਠਾਇਆ ਅਤੇ ਆਪ ਚਰਨ ਕਮਲਾਂ ਪਾਸ ਦੋ ਹੱਥ ਜੋੜ ਕੇ ਬੈਠ ਗਿਆ ਅਤੇ ਬੇਨਤੀ ਕਰਨ ਲੱਗਾ ਕਿ ਮਹਾਰਾਜ, ਮੈਨੂੰ ਉਪਦੇਸ਼ ਕਰੋ ਜਿਸ 'ਤੇ ਜਗਤ ਦੇ ਕਲ ਕਲੇਸ਼ ਦੂਰ ਹੋ ਜਾਣ। ਗੁਰੂ ਜੀ ਕਿਹਾ, ਮਨ ਨੂੰ ਵਸ ਕਰਨ ਨਾਲ ਦੁੱਖ ਕਲੇਸ਼ ਦੂਰ ਹੁੰਦੇ ਹਨ। ਸੋ ਮਨ ਨੂੰ ਰੋਕਣ ਦੇ ਦੋ ਰਸਤੇ ਹਨ, ਜਿਹੜਾ ਸੁਖਾਲਾ ਲੱਗੇ ਕਰੋ। ਰਾਜੇ ਨੇ ਕਿਹਾ, ਕਿਰਪਾ ਕਰਕੇ ਦੋਨੋਂ ਹੀ ਸੁਣਾਓ। ਤਾਂ ਗੁਰੂ ਜੀ ਕਿਹਾ ਕਿ ਇੱਕ ਕਸ਼ਟਯੋਗ ਹੈ, ਇੱਕ ਭਗਤ ਯੋਗ ਹੈ। ਜਿਹੜਾ ਕਸ਼ਟਯੋਗ ਹੈ ਉਸ ਦੇ ਅੱਠ ਅੰਗ ਹਨ। ਸੋ ਪਹਿਲਾ ਹੈ ਯਮ, ਦੂਜਾ ਹੈ ਨੇਮ, ਤੀਜਾ ਹੈ ਇਕਾਂਤ, ਚੌਥਾ ਹੈ ਆਸਣ, ਪੰਜਵਾਂ ਹੈ ਪ੍ਰਾਣਾਯਾਮ, ਛੇਵਾਂ ਹੈ ਧਿਆਨ ਅਤੇ ਸੱਤਵਾਂ ਹੈ ਧਾਰਨਾ, ਅੱਠਵਾਂ ਹੈ ਸਮਾਧ ਨੇਮ। ਇਹ ਦਸ ਪ੍ਰਕਾਰ ਦਾ ਹੈ।
ਨੰਬਰ ਪਹਿਲਾ ਹੈ ਹਿੰਸਾ ਮਨ ਬਚ ਕਾਇਆ ਕਰਕੇ ਤਿੰਨ ਪ੍ਰਕਾਰ ਦੀ ਹੈ, ਜਿਸ ਵਿੱਚ ਊੜਾ ਬਗਾਨੇ ਦਾ ਬੁਰਾ ਚਿਤਵਣਾ ਮਨ ਦੀ ਹਿੰਸਾ ਹੈ। ਆੜਾ ਫਿੱਕਾ ਬੋਲ ਕੇ ਦੁੱਖ ਦੇਣਾ ਬਚਨ ਬਚਨ ਦੀ ਹਿੰਸਾ ਹੈ। ਈੜੀ ਜੀਵਾਂ ਨੂੰ ਮਾਰਨਾ ਕਾਇਆ ਦੀ ਹਿੰਸਾ ਹੈ। ਤਿੰਨ ਦਾ ਤਿੰਨਾਂ ਦਾ ਤਿਆਗ ਅਹਿੰਸਾ ਹੈ। ਨੰਬਰ ਦੋ ਸੱਚ ਬੋਲਣਾ। ਨੰਬਰ ਤਿੰਨ ਚੋਰੀ ਤਨ ਦੀ ਅਤੇ ਮਨ ਦੀ ਦੋ ਪ੍ਰਕਾਰ ਦੀ ਹੈ। ਊੜਾ ਤਨ ਦੀ ਚੋਰੀ ਕਿਸੇ ਦੀ ਚੀਜ਼ ਚੁਰਾ ਲੈਣੀ ਅਤੇ ਆੜਾ ਮਨ ਦੀ ਚੋਰੀ ਪਾਪ ਕਰਕੇ ਛੁਪਾ ਲੈਣਾ, ਇਹਨਾਂ ਦੋਹਾਂ ਦਾ ਤਿਆਗ ਕਰੋ। ਰਾਜਾ ਸ਼ਿਵਨਾਭ ਹੱਥ ਬੰਨ੍ਹ ਕੇ ਇਕਾਂਤ ਚਿੱਤ ਹੋ ਕੇ ਸਤਿਗੁਰੂ ਜੀ ਦਾ ਉਪਦੇਸ਼ ਸਰਵਣ ਕਰ ਰਿਹਾ ਹੈ। ਸਤਿਗੁਰੂ ਜੀ ਸਮਝਾਉਂਦੇ ਜਾ ਰਹੇ ਹਨ ਕਿ ਭਾਈ ਨੰਬਰ ਚਾਰ ਹੈ ਬ੍ਰਹਮਚਰਿਆ, ਭਾਵ ਅੱਠ ਪ੍ਰਕਾਰ ਦੇ ਕਾਮ ਤੋਂ ਬਚਣਾ ਹੈ। ਊੜਾ ਹੈ ਇਸਤਰੀ ਦੀਆਂ ਗੱਲਾਂ ਕਰਨੀਆਂ, ਆੜਾ ਹੈ ਸੁਣ ਕੇ ਮਨ ਵਿੱਚ ਧਾਰਨੀਆਂ, ਈੜੀ ਹੈ ਇਕਾਂਤ ਵਿੱਚ ਬੈਠਣਾ, ਸੱਸਾ ਹੈ ਅੰਗ ਸਪਰਸ਼ਨਾ, ਹਾ ਹੈ ਪਿਆਰ ਨਾਲ ਦੇਖਣਾ, ਕੱਕਾ ਹੈ ਪ੍ਰੇਮ ਕਰਨਾ ਅਤੇ ਖੱਖਾ ਹੈ ਮਨ ਵਿੱਚ ਚਿਤਵਣਾ ਅਤੇ ਗੱਗਾ ਹੈ ਇਸ ਤਰ੍ਹਾਂ ਜੋ ਭੋਗ ਕਰਨਾ ਹੈ। ਸੋ ਗੁਰੂ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਭਾਈ ਪੰਜਵਾਂ ਉਪਦੇਸ਼ ਹੈ ਧੀਰਜ, ਦੁੱਖ ਸੁੱਖ ਹਾਨ ਲਾਭ ਵਿੱਚ ਧੀਰਜ ਰੱਖਣਾ। ਛੇਵਾਂ ਹੈ ਖਿਮਾ, ਕੋਈ ਭਲਾ ਕਰੇ ਅਤੇ ਕੋਈ ਬੁਰਾ ਕਹੇ, ਕਿਸੇ 'ਤੇ ਕ੍ਰੋਧ ਨਾ ਕਰਨਾ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਰਾਜੇ ਸ਼ਿਵਨਾਥ ਨੂੰ ਸਮਝਾ ਰਹੇ ਨੇ ਕਿ ਭਾਈ ਸੱਤਵਾਂ ਹੈ ਦਇਆ ਕਰਨੀ, ਦੁਖੀਆਂ ਪਰ ਦਇਆ ਕਰਨੀ, ਇਹ ਸੱਤਵਾਂ ਦਇਆ ਹੈ। ਅੱਠਵਾਂ ਹੈ ਕੋਮਲ ਹਿਰਦਾ, ਸਭਨਾਂ ਨੂੰ ਮਿੱਠੇ ਬਚਨਾਂ ਦੇ ਨਾਲ ਬਚਨ ਕਹਿਣੇ। ਨੌਵਾਂ ਹੈ ਮਰਯਾਦਾ ਆਹਾਰ, ਰੁਚੀ ਅਨੁਸਾਰ ਭੁੱਖ ਰੱਖ ਕੇ ਖਾਣਾ। ਸੋ ਦਸਵਾਂ ਹੈ ਪਵਿੱਤਰਤਾ, ਜਲ ਮਿੱਟੀ ਨਾਲ ਇਸ਼ਨਾਨ ਕਰਨਾ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਭਾਈ ਨੇਮ ਨੇਮ ਇਸ ਤਰ੍ਹਾਂ ਦੇ ਨੇਮ ਵੀ ਦਸ ਪ੍ਰਕਾਰ ਦੇ ਹਨ। ਪਹਿਲਾ ਹੈ ਤਪ, ਤਮੋ ਰਜੋ ਤੇ ਸਤੋ ਤਿੰਨ ਪ੍ਰਕਾਰ ਦਾ ਹੈ। ਊੜਾ ਹੈ ਭੁੱਖੇ ਰਹਿਣਾ, ਅਗਨੀ ਤਪਾਉਣੀ, ਜਲ ਧਾਰਾ ਕਰਨੀ, ਇਹ ਤਾਮਸੀ ਤਪ ਹੈ। ਆੜਾ ਕੁਕਰਮਾਂ ਵੱਲੋਂ ਇੰਦਰੀਆਂ ਦੇ ਰੋਕ ਕੇ ਸੁਕਰਮਾਂ ਵੱਲ ਲਾਉਣੀਆਂ।
ਇਹ ਰਾਜਸੀ ਤਪ ਹੈ। ਈੜੀ ਬਿਰਤੀ ਟਿਕਾਉਣੀ ਦੋ ਪ੍ਰਕਾਰ ਦੀ ਹੈ। ਦੂਜਾ ਹੈ ਸੰਤੋਖ, ਦੋ ਪ੍ਰਕਾਰ ਦਾ ਹੈ। ਊੜਾ ਜੋ ਚੀਜ਼ ਹੱਥ ਨਾ ਆਵੇ ਤੇ ਮੂੰਹੋਂ ਸੰਤੋਖੀ ਰਹਿਣਾ, ਇਸ ਨਾਲ ਹਿਰਦਾ ਸ਼ਾਂਤ ਨਹੀਂ ਹੁੰਦਾ। ਆੜਾ ਜੋ ਕੁਝ ਪ੍ਰਾਪਤ ਹੋਵੇ ਉਸ ਵਿੱਚ ਸੰਤੋਖ ਰੱਖਣਾ, ਯਥਾ ਲਾਭ ਤਥਾ ਸੰਤੋਖ। ਤੀਸਰਾ ਹੈ ਰਜਾ, ਵਾਹਿਗੁਰੂ ਦੀ ਰਜਾ ਪਰ ਰਾਜੀ ਰਹਿਣਾ ਤੇ ਗੁਰੂ ਬਚਨਾਂ ਪਰ ਸ਼ਰਧਾ ਰੱਖਣੀ। ਨੰਬਰ ਚਾਰ ਹੈ ਦਾਨ। ਤਪੋ ਰਜੋ ਸਤੋ ਤਿੰਨ ਪ੍ਰਕਾਰ ਦਾ ਹੈ। ਊੜਾ ਕਲਹਿ ਕ੍ਰੋਧ ਕਰਕੇ ਦੇਣਾ ਤਾਮਸੀ ਹੈ, ਆੜਾ ਜਸ ਲਈ ਦੇਣਾ ਰਾਜਸੀ ਹੈ ਤੇ ਈੜੀ ਨਿਮਰਤਾ ਸਹਿਤ ਦੇਣਾ ਸ਼ਾਂਤਕੀ ਹੈ। ਨੰਬਰ ਪੰਜਵਾਂ ਹੈ ਭਾਈ ਪੂਜਾ ਕਰਨੀ, ਮਨ ਕਰਕੇ ਪੂਜਾ ਕਰਨੀ ਉਸ ਅਕਾਲ ਪੁਰਖ ਵਾਹਿਗੁਰੂ ਦੀ। ਛੇਵਾਂ ਹੈ ਅਨੁਸਾਰੀ, ਗੁਰ ਸ਼ਬਦ ਅਨੁਸਾਰ ਵਰਤੋਂ ਤੇ ਇਹਨਾਂ ਨੂੰ ਹੀ ਪੜ੍ਹਨਾ, ਸੁਣਨਾ ਔਰ ਵਿਚਾਰਨਾ। ਨੰਬਰ ਸੱਤ ਹੈ ਸਿਧਾਂਤ, ਆਪਣੇ ਗੁਰੂ ਸਿਧਾਂਤ ਤੋਂ ਉਲਟਿਆਂ ਦੀ ਗੱਲ ਹੀ ਨਾ ਸੁਣਨੀ। ਨੰਬਰ ਅੱਠ ਹੈ ਬਿਰਤੀ, ਸ਼ਾਂਤ ਸੁਭਾਅ, ਮਿੱਠਾ ਬੋਲਣਾ, ਨਿਉਣਾ। ਨੰਬਰ ਨੌ ਹੈ ਮੌਨ, ਪਾਠ ਕਰਦਿਆਂ ਕਿਸੇ ਨਾਲ ਕੋਈ ਗੱਲ ਨਾ ਕਰਨੀ। ਦਸਵਾਂ ਹੈ ਹੋਮ, ਲੋੜਵੰਦ ਸਿੱਖਾਂ ਨੂੰ ਪ੍ਰਸ਼ਾਦ ਛਕਾਉਣਾ। ਸੋ ਤੀਜਾ ਆ ਗਿਆ ਇਕਾਂਤ, ਇਕਾਂਤ ਵਿੱਚ ਰਹਿਣਾ ਜਿੱਥੇ ਕਿਸੇ ਦੀ ਆਵਾਜ਼ ਵੀ ਸੁਣਾਈ ਨਾ ਦੇਵੇ। ਚੌਥਾ ਹੈ ਆਸਣ। ਆਸਣ ਦੋ ਪ੍ਰਕਾਰ ਦੇ ਹਨ, ਸਿੱਧ ਆਸਣ, ਪਦਮ ਆਸਣ। ਊੜਾ ਸਿੱਧ ਆਸਣ ਥੋੜ੍ਹੀ ਜਿਹੀ ਮਿੱਟੀ ਪੁੱਟਣੀ, ਉੱਪਰ ਘਾਹ ਪਾਉਣਾ, ਉੱਤੇ ਕੱਪੜਾ ਵਿਛਾਉਣਾ, ਖੱਬੇ ਪੈਰ ਦੀ ਅੱਡੀ ਨਾਲ ਗੁਦਾ ਦਬਾਉਣੀ, ਸੱਜਾ ਪੈਰ ਇੰਦਰੀ ਪਰ ਧਰਨਾ, ਧਿਆਨ ਨਾਸਕਾ ਦੀ ਕੁੰਮਲੀ ਵਿੱਚ ਰੱਖਣਾ। ਆੜਾ ਪਦਮ ਆਸਣ ਸੱਜੇ ਪੈਰ ਉੱਤੇ ਖੱਬਾ ਧਰਨਾ, ਖੱਬੇ ਤੇ ਸੱਜਾ ਪੈਰ ਰੱਖਣਾ, ਦੋਨੋਂ ਬਾਹਾਂ ਪਿੱਛੇ ਨੂੰ ਕਰਕੇ ਦੋਹਾਂ ਪੈਰਾਂ ਦੇ ਅੰਗੂਠੇ ਫੜਨੇ, ਧਿਆਨ ਜ਼ਮੀਨ ਵਿੱਚ ਜਾਂ ਨੱਕ ਦੀ ਕੁੰਮਲੀ ਵਿੱਚ ਰੱਖਣਾ। ਪੰਜਵਾਂ ਹੈ ਪ੍ਰਾਣਾਯਾਮ, ਕੁੰਭਕ ਰੇਚਕ ਪੂਰਕ ਕਰਨਾ। ਊੜਾ ਕੁੰਭਕ ਮਨ ਦੀ ਸੁਰਤੀ ਟਿਕਾ ਕੇ ਸੱਜੀ ਸੁਰ ਤੋਂ ਪ੍ਰਾਣ ਚੜ੍ਹਾ ਕੇ ਤੇ ਅੰਦਰ ਠਹਿਰਾਉਣੇ। ਆੜਾ ਹੈ ਰੇਚਕ, ਖੱਬੀ ਸੁਰ ਵੱਲੋਂ ਸਹਿਜੇ ਸਹਿਜੇ ਉਤਾਰਨਾ। ਈੜੀ ਪੂਰਕ ਖੱਬੀ ਸੁਰ ਵੱਲੋਂ ਸੱਜੀ ਸੁਰ ਵੱਲ ਤੇ ਸੱਜੀ ਸੁਰ ਵੱਲੋਂ ਖੱਬੀ ਸੁਰ ਵੱਲ ਚੜ੍ਹਾਉਣਾ ਉਤਾਰਨਾ। ਇਸ ਤਰ੍ਹਾਂ ਕਰਨ ਨਾਲ ਤ੍ਰਿਕੁਟੀ ਦਾ ਰਸਤਾ ਖੁੱਲ੍ਹ ਜਾਂਦਾ ਹੈ ਤੇ ਪ੍ਰਾਣ ਦਸਮ ਦਵਾਰ ਵਿੱਚ ਠਹਿਰ ਜਾਂਦੇ ਹਨ, ਜਿੱਥੇ ਪਰਮ ਜੋਤ ਦਾ ਦਰਸ਼ਨ ਹੁੰਦਾ ਹੈ। ਛੇਵਾਂ ਹੈ ਧਿਆਨ, ਪਰਮ ਜੋਤ ਵੱਲ ਲਗਾਉਣਾ।
ਦੋ ਪ੍ਰਕਾਰ ਦਾ ਹੈ। ਧਿਆਨ ਜੋ ਊੜਾ ਹੈ ਬਾਹਰ ਮੁਖੀ ਮੂਰਤੀ ਵਿੱਚ ਧਿਆਨ ਰੱਖਣਾ, ਆੜਾ ਹੈ ਅੰਤਰਮੁਖ ਸ਼ਬਦ ਵਿੱਚ ਮਨ ਨੂੰ ਜੋੜ ਕੇ ਪ੍ਰਿਥੀ ਵੱਲ ਜਾਂ ਨੱਕ ਦੀ ਕੂਮਣੀ ਵੱਲ ਅਥਵਾ ਨਾਭੀ ਜਾਂ ਦਸਵੇਂ ਦਵਾਰ ਵੱਲ ਧਿਆਨ ਕਰਨਾ। ਸੱਤਵਾਂ ਹੈ ਧਾਰਨਾ। ਧਿਆਨ ਕਰਦਿਆਂ ਜੋ ਸੰਕਲਪ ਵਿਕਲਪ ਮਨ ਵਿੱਚ ਉੱਠਣ, ਉਹਨਾਂ ਨੂੰ ਘੜੀ ਘੜੀ ਹਟਾਈ ਜਾਣਾ ਅਤੇ ਧਿਆਨ ਨੂੰ ਲਾਈ ਰੱਖਣਾ। ਅੱਠਵਾਂ ਹੈ ਸਮਾਧ, ਜਦੋਂ ਮਨ ਸਥਿਤ ਹੋ ਜਾਵੇ, ਇਹ ਦੋ ਪ੍ਰਕਾਰ ਦੀ ਹੈ। ਸਰਵ ਵਿਕਲਪ ਧਿਆਤਾ ਧਿਆਨ ਤੇ ਵੱਖੋ ਵੱਖ ਜਾਣਨਾ। ਆੜਾ ਹੈ ਨਿਰਵਿਕਲਪ, ਸਾਰੇ ਆਪਣਾ ਰੂਪ ਬ੍ਰਹਮ ਸਮਝਣਾ। ਭਗਤ ਯੋਗ ਇਸ ਦੇ ਵੀ ਅੱਠ ਅੰਗ ਹਨ। ਸੋ ਪਹਿਲਾ ਹੈ ਯਮ, ਮਨ ਨੂੰ ਨੀਵਾਂ ਰੱਖਣਾ, ਅਰਥਾਤ ਗੁਣ ਵਾਲੇ ਹੋ ਕੇ ਵੀ ਨਿਰਮਾਣ ਰਹਿਣਾ, ਨਿਮਰਤਾ ਵਿੱਚ ਰਹਿਣਾ। ਦੂਜਾ ਹੈ ਇਕਾਂਤ, ਸਾਰਿਆਂ ਵਿੱਚ ਪਰਮਾਤਮਾ ਨੂੰ ਪੂਰਨ ਜਾਣਨਾ। ਤੀਸਰਾ ਹੈ ਆਸਣ, ਚਿੱਤ ਬਿਰਤੀ ਨਾਮ ਵੱਲ ਜੋੜਨੀ। ਚੌਥਾ ਹੈ ਪ੍ਰਾਣਾਯਾਮ, ਊੜਾ ਪੂਰਕ ਗੁਰ ਸ਼ਬਦ ਸੁਣ ਕੇ ਮਨ ਵਿੱਚ ਖਿੱਚ ਲੈਣੇ। ਆੜਾ ਕੁੰਭਕ, ਸੁਣ ਸਮਝ ਕੇ ਹਿਰਦੇ ਵਿੱਚ ਧਾਰਨੇ। ਈੜੀ ਰੇਚਕ, ਗੁਰਬਚਨੀ ਅਨੁਸਾਰ ਬੁਰਾਈਆਂ ਨੂੰ ਤਿਆਗਣਾ। ਪੰਜਵਾਂ ਹੈ ਧਿਆਨ, ਗੁਰਬਾਣੀ ਪੜ੍ਹਨੀ ਸੁਣਨੀ ਅਤੇ ਅਰਥਾਂ ਵਿੱਚ ਧਿਆਨ ਰੱਖਣਾ। ਛੇਵਾਂ ਹੈ ਧਾਰਨਾ, ਮਨ ਨੂੰ ਸੰਕਲਪਾਂ ਤੋਂ ਰੋਕ ਕੇ ਧਿਆਨ ਨੂੰ ਜੋੜੀ ਰੱਖਣਾ। ਸੱਤਵਾਂ ਹੈ ਸਮਾਧ। ਇਸ ਪ੍ਰਕਾਰ ਜਦ ਮਨ ਸੰਕਲਪਾਂ ਵਿਕਲਪਾਂ ਤੋਂ ਰਹਿਤ ਹੋ ਜਾਵੇ, ਘੜੀ ਦੋ ਘੜੀ ਟਿਕ ਜਾਵੇ, ਸੋ ਹੇ ਰਾਜਾ, ਇਹ ਭਗਤ ਯੋਗ ਸੁਖਾਲਾ ਲੱਗਦਾ ਹੈ ਅਤੇ ਕਸ਼ਟ ਯੋਗ ਔਖਾ ਹੈ। ਹੁਣ ਜਿਹੜਾ ਤੈਨੂੰ ਚੰਗਾ ਲੱਗੇ ਸੋ ਉਸ ਨੂੰ ਕਰ ਲੈ। ਸੋ ਦੋ ਤਰ੍ਹਾਂ ਦਾ ਗੁਰੂ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ, ਕਸ਼ਟ ਯੋਗ ਅਤੇ ਸੌਖਾ ਯੋਗ। ਦੋ ਤਰ੍ਹਾਂ ਦਾ ਰਸਤਾ ਭਗਤੀ ਦਾ ਗੁਰੂ ਪਾਤਸ਼ਾਹ ਜੀ ਨੇ ਰਾਜੇ ਸ਼ਿਵਨਾਭ ਨੂੰ ਸਮਝਾਉਣਾ ਕੀਤਾ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇੱਥੇ ਹੀ ਉਪਦੇਸ਼ ਸਮਾਪਤ ਹੁੰਦਾ ਹੈ ਜੋ ਰਾਜੇ ਸ਼ਿਵਨਾਭ ਨੂੰ ਸਮਝਾਇਆ ਸੀ ਸਤਿਗੁਰੂ ਜੀ ਨੇ। ਤੇ ਅਗਲਾ ਪ੍ਰਸੰਗ ਆ ਰਿਹਾ ਹੈ ਜੋ ਤ੍ਰਿਆ ਰਾਜ ਦੀ ਸਾਖੀ ਹੈ। ਸੋ ਉਹ ਪ੍ਰਸੰਗ ਮੈਂ ਆਪ ਜੀ ਨੂੰ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਵਾਂਗਾ। ਸੋ ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ ਅਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਗੁਰੂ ਪਾਤਸ਼ਾਹ ਜੀ ਹਾਜ਼ਰੀ ਪ੍ਰਵਾਨ ਕਰਨ, ਸੋਹਣੇ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।